ਵਾਹ ਵਾਹ, ਖੁਸ਼ ਕਰਤਾ ਈ।
ਠੀਕ ਆ ਜੀ। ਹਾਂਜੀ, ਆਹ ਦੇਖੋ ਜੀ।
ਉਹ ਤੇਰਾ ਭਲਾ ਜੀ ਸੀ। ਨਿਮਾਣੇ ਮਾਰਦੀ ਨਾ ਚਮਕ। ਬੁੜਕ ਹਾਂ ਮਾੜਾ ਜਿਹਾ, ਵੇ ਟੁੱਟ ਨਾ ਜਾਵੇ, ਮੈਂ ਪੈਸੇ ਪੂਸੇ ਨਹੀਂ ਦੇਣੇ ਇਹਦੇ ਹੈ, ਮੁੜ ਕੇ ਕਿਤੇ ਆਖੇ ਕਿਤੇ ਭਰਾ।
ਬੜਕ, ਹਾਂ ਬੜਕ ਬੜਕ। ਮਤਲਬ ਹੀ ਨਹੀਂ ਬਾਈ ਯਾਰ, ਐਂ ਟੁੱਟ ਗਈ ਤਾਂ ਬਸ ਫਿਰ ਐਂ ਨਹੀਂ।
ਲਓ ਵੀ ਮਿੱਤਰੋ, ਜੇਕਰ ਤੁਸੀਂ ਵੀ ਕੋਠੀ ਪਾਉਣ ਬਾਰੇ ਸੋਚ ਰਹੇ ਹੋ ਤਾਂ ਸਭ ਤੋਂ ਪਹਿਲਾਂ ਆਹ 10 ਮਿੰਟਾਂ ਦੀ ਵੀਡੀਓ ਜ਼ਰੂਰ ਦੇਖ ਲਿਆ ਜੀ, ਕਿਉਂਕਿ ਮਿੱਤਰੋ ਅੱਜ ਕੱਲ੍ਹ ਨਾ ਜਾਲੀ ਵਾਲੇ ਡਿਜ਼ਾਈਨ ਬਹੁਤ ਸੋਹਣੇ ਚੱਲੇ ਨੇ। ਅੱਜ ਕੱਲ੍ਹ ਵੱਡੀਆਂ ਵੱਡੀਆਂ ਕੋਠੀਆਂ ਦੇ ਜਿਹੜੇ ਐਲੀਵੇਸ਼ਨ ਹੁੰਦੇ ਨਾ, ਉਹ ਜਾਲੀ ਵਾਲੇ ਬਣਦੇ ਨੇ। ਜੇਕਰ ਤੁਸੀਂ ਆਹ ਵੀਡੀਓ ਦੇਖ ਲਓਗੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਨਾ ਕੋਈ ਥਾਟ ਜ਼ਰੂਰ ਆਵੇਗਾ, ਤਾਂ ਜੋ ਘਰ ਜਿਹੜਾ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰਾਂ ਪੈਂਦਾ। ਤੇ ਅੱਜ ਆਪਾਂ ਮਿੱਤਰੋ ਪਹੁੰਚੇ ਹਾਂ ਬਰੀ ਵਾਲੇ ਗੁਰੂ ਕਿਰਪਾ ਜਾਲੀ ਐਂਡ tile ਫੈਕਟਰੀ। ਅੱਜ ਬਾਈ ਜੀ ਤੁਹਾਨੂੰ ਕੁਆਲਿਟੀ ਵਿਖਾਵਾਂਗੇ, ਇੱਥੇ ਤੁਸੀਂ ਪੈਸੇ ਦੀ ਗੱਲ ਨਹੀਂ ਕਰਨੀ। ਸਾਹਮਣੇ ਬਾਬੇ ਮੋਢਾ ਜੀ ਦੀ ਸਮਾਧ ਆ ਤੇ ਉੱਥੋਂ ਥੋੜੀ ਕੀ ਦੂਰ ਇਹ ਫੈਕਟਰੀ ਆ, ਗੁਰੂ ਕਿਰਪਾ ਜਾਲੀ ਐਂਡ tile ਫੈਕਟਰੀ। ਸਾਹਮਣੇ ਇੱਧਰ ਲੱਡੂ ਦਾ ਆਰਓ ਆ, ਆਰਓ ਦੇ ਬਿਲਕੁਲ ਸਾਹਮਣੇ। ਇਹ ਮਿੱਤਰੋ ਤੁਹਾਨੂੰ ਫੈਕਟਰੀ ਦੇ ਮਾਲਕ ਨਾਲ ਮਿਲਾਉਣੇ ਆ। ਪਹਿਲਾਂ ਸ਼ੁਭ ਨਾਮ ਦੱਸੋ ਜੀ ਆਪਣਾ।
ਸ਼ੁਭਨਾ ਸੁਰਿੰਦਰ ਕੁਮਾਰ ਹੈ।
ਸੁਰਿੰਦਰ ਕੁਮਾਰ। ਸੁਰਿੰਦਰ ਕੁਮਾਰ ਜੀ, ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਕੰਮ ਕਰਦੇ?
2.5 ਕੁ ਮਹੀਨੇ ਹੋਏ, 2.5-3 ਮਹੀਨੇ। ਨਵਾਂ ਨਵਾਂ ਕੰਮ ਹੀ, ਜਮਾਂ ਨਵਾਂ ਜੀ।
ਨਵਾਂ ਕੰਮ ਆ ਜੀ? ਜਮਾਂ ਨਵਾਂ। ਅੱਛਾ ਜੀ, ਚਲੋ ਪੂਰੇ ਬੰਬ ਕੱਢੇ ਪਏ ਫਿਰ, ਨਵਾਂ ਕੰਮ ਆ ਤਾਂ ਹੈ।
ਹਾਂਜੀ ਹਾਂਜੀ ਹਾਂ, ਕੰਮ ਕੁਆਲਿਟੀ।
ਹਰੇਕ ਕੁਆਲਿਟੀ ਹਰੇਕ ਚੀਜ਼ ਦੇਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂ,
ਤਾਂ ਬਾਈ ਜੀ ਆਹ ਕੋਠੀਆਂ ਦੇ ਡਿਜ਼ਾਈਨ ਨੇ। ਸਭ ਤੋਂ ਪਹਿਲਾਂ ਆਪਾਂ ਡਿਸਪਲੇ ਸਪੈਸ਼ਲ ਬਾਈਆਂ ਨੇ ਲਾਈ ਆ, ਦੇਖੋ ਤੁਸੀਂ ਇਸ ਤਰੀਕੇ ਦੇ ਡਿਜ਼ਾਈਨ ਆ ਜਿਹੜੇ ਤੁਹਾਨੂੰ ਅਸੀਂ ਵਿਖਾਵਾਂਗੇ ਕੱਲੀ ਕੱਲੀ। ਸੁਰਿੰਦਰ ਜੀ ਦੱਸੋ ਮੈਨੂੰ ਇਹਨਾਂ ਦੇ ਨਾਂ ਪਤਾ ਤੁਹਾਨੂੰ?
ਹਾਂਜੀ ਹਾਂ।
ਹਾਂਜੀ, ਸਭ ਤੋਂ ਪਹਿਲਾਂ ਇੱਥੇ ਸ਼ੁਰੂ ਹੋਈਏ, ਇਹਨੂੰ ਕੀ ਕਹਿੰਦੇ ਆ ਜੀ?
ਇਹਨੂੰ ਗੁਰਦੁਆਰਾ ਟਾਈਪ ਜਾਲੀ ਕਹਿੰਦੇ ਜੀ।
ਗੁਰਦੁਆਰਾ ਟਾਈਪ ਜਾਲੀ।
ਹਾਂਜੀ
ਅੱਛਾ, ਇਹ ਇਸ ਤਰੀਕੇ ਨਾਲ ਜਚੂਗੀ ਆਪਣੀ ਕੋਠੀਆਂ ਤੇ, ਪਾਵਾ ਲੱਗੂ।
ਹਾਂਜੀ, ਇਹਦੇ ਨਾਲ ਪਾਵਾ ਲੱਗੂਗਾ ਜੀ।
ਇਹ ਕਿੰਨੇ ਸਕੁਅਰ ਫੁੱਟ ਲੰਮੀ ਹੁੰਦੀ ਤੇ ਕਿੰਨਾ ਹੀ?
ਹਾਂਜੀ, ਇਸ 2.5 3.5 ਦਾ ਪੀਸ ਹੈ ਜੀ।
2.5 3.5 ਦਾ।
ਹਾਂਜੀ,
ਅੱਛਾ ਜੀ, ਆਹ ਪਾਵੇ ਵਿੱਚੇ ਆ ਜਾਣਗੇ ਸਾਰੇ ਕੁਝ ਵਿੱਚੇ?
ਨਹੀਂ, ਪਾਵਾ 4 ਇੰਚੀ ਲੱਗ ਗਿਆ ਜੀ।
ਪਾਵਾ 4 ਇੰਚੀ ਲੱਗ ਗਿਆ, ਠੀਕ ਹੈ ਜੀ।
ਹਾਂਜੀ
ਅੱਛਾ, ਇਸ ਤਰੀਕੇ ਦਾ ਡਿਜ਼ਾਈਨ ਇਹ ਬਣ ਜਾਊਗਾ ਹਨਾ, ਜੇ ਕਿਸੇ ਨੇ ਕੋਠੀ 'ਚ ਲਾਉਣਾ ਤੇ ਇਸ ਤਰੀਕੇ ਦਾ ਡਿਜ਼ਾਈਨ ਉਹ ਦਿਖਾਈ ਦਊਗਾ।
ਹਾਂਜੀ ਹਾਂ ਹਾਂਜੀ
ਆਹ ਕਿਹੜੀ ਜਾਲੀ ਆ ਗਈ? ਮੈਨੂੰ ਤਾਂ ਸਭ ਤੋਂ ਬੈਸਟ ਜਾਲੀ ਆਹ ਲੱਗੀ ਬਾਈ, ਇਹਦਾ ਨਾਂ ਦੱਸ ਕੀ ਆ?
ਹਾਂਜੀ, ਇਹ ਸਭ ਤੋਂ ਵੱਧ ਵਿਕਦੀ ਹੈ, ਇਹ ਹਾਵੜਾ ਬ੍ਰਿਜ ਵਾਲੀ ਹੈ ਜੀ।
ਅੱਛਾ, ਇਹ ਤੁਹਾਡੇ ਸਭ ਤੋਂ ਵੱਧ ਵਿਕਦੀ ਆ।
ਹਾਂਜੀ, ਸਭ ਤੋਂ ਵੱਧ।
ਅੱਛਾ, ਇਹਨੂੰ ਹਾਵੜਾ ਬ੍ਰਿਜ।
ਹਾਂਜੀ,
ਇਹ ਕਿੰਨਾ ਜਗ੍ਹਾ ਘੇਰਦੀ ਐ ਸਣੇ ਪਾਵੇ?
ਇਹ 4 ਫੁੱਟ ਨਹੀਂ, ਇਹ 4 ਫੁੱਟ ਬਾਈ 2 ਫੁੱਟ ਜਾਲੀ ਦਾ ਸਾਈਜ਼ ਹੁੰਦਾ ਜੀ। ਇਹ 9 ਇੰਚੀ ਬੁਰਜੀ ਇੱਧਰ ਹੈ, 9 ਇੰਚੀ ਬੁਰਜੀ ਉੱਧਰ ਹੈ ਜੀ।
ਅੱਛਾ ਜੀ, ਯਾਰ ਡਿਜ਼ਾਈਨ ਘੈਂਟ ਆ ਯਾਰ ਹਨਾ।
ਉੱਪਰ ਇਹਦੇ ਰੇਲਿੰਗ ਲੱਗੀ ਹੈ ਜੀ। ਹਾਂ, ਡਿਜ਼ਾਈਨ ਬਹੁਤ ਵਧੀਆ।
ਮੈਨੂੰ ਇਹ ਦੱਸ, ਕਈਆਂ ਦੇ ਮਨ 'ਚ ਸਵਾਲ ਆ, ਇਹਦੇ ਵਿੱਚ ਸੀਮੈਂਟ ਭਰਨਾ ਪੈਂਦਾ ਆਪਾਂ ਨੂੰ
ਹਾਂਜੀ, ਇਹਦੇ ਵਿੱਚ ਹਾਂਜੀ, ਇਹਦੇ ਉੱਪਰ ਨਾ ਇਹ 6.5 ਫੁੱਟ ਦੀ ਰੇਲਿੰਗ ਹੁੰਦੀ ਹੈ ਜੀ, ਲੰਬੀ 6.5 ਫੁੱਟ ਹੁੰਦੀ ਹੈ।
ਇਹ? ਅੱਛਾ
ਤੇ ਜੇ ਬਣੀ ਪਈ ਵੀ ਤੁਹਾਨੂੰ ਵਿਖਾਵਾਂਗੇ।
ਠੀਕ ਹੈ,
ਇਹਦੇ ਵਿੱਚ ਸਰੀਆ ਪੈ ਕੇ ਨਾ ਇਹਦੇ ਉੱਪਰ ਮਾਲ ਪੈ ਜਾਂਦਾ, ਇਹ ਬੰਦ ਹੋ ਜਾਂਦੀ ਜਮਾਂ।
ਇਹ ਬੰਦ ਹੋ ਜਾਂਦੀ, ਐ ਮਜ਼ਬੂਤ ਹੋ ਜਾਂਦਾ।
ਹਾਂਜੀ, ਇਹ ਹਾਂਜੀ ਹਾਂ, ਪੂਰਾ।
ਆ ਚੱਕ ਕੇ ਵਿਖਾਈ ਆਵੇ। ਆ ਇੱਕ ਆ, ਇਹਨੂੰ ਕੀ ਕਹਿੰਦੇ? ਇਹਨੂੰ ਟੋਪੀ ਕਹਿੰਦੇ।
ਇਹਨੂੰ ਟੋਪੀ ਕਹਿੰਦੇ ਜੀ। ਹਾਂਜੀ, ਇਹ ਬੁਰਜੀ ਦੇ ਉੱਪਰ ਲੱਗ ਜਾਂਦਾ।
ਅੱਛਾ, ਆ ਬੁਰਜੀ ਦੇ ਇਹਦੇ ਵਿੱਚ ਵੀ ਮਾਲ ਭਰਨਾ ਪਊਗਾ ਆਪਾਂ ਨੂੰ।
ਹਾਂ, ਬੁਰਜੀ ਦੇ ਵਿੱਚ ਵੀ ਭਰਨਾ ਪਊ।
ਆ ਮੇਰਾ ਵੀਰ ਚੱਕ ਕੇ ਵਿਖਾ ਸਕਦਾ? ਕਿਉਂਕਿ ਦਰ ਕੇ ਵੱਖਰੀ ਵਿਖਾ ਦਿਓ, ਚੱਲ ਵੱਖਰੀ ਵਿਖਾ ਦਿਓ।
ਬੁਰਜੀ ਤੁਹਾਨੂੰ ਵੱਖਰੀ ਵਿਖਾ ਦਿੰਦੇ ਹਾਂ, ਰਹਿਣ ਦੇ।
ਤਾਂ ਮਿੱਤਰੋ ਆ ਡਿਜ਼ਾਈਨ ਆ, ਕਿਉਂਕਿ ਇਹਦੇ ਵਿੱਚ ਸਪੈਸ਼ਲ ਮਾਲ ਭਰਿਆ ਜਾਂਦਾ ਵੀ ਕੱਲ ਨੂੰ, ਕਿਉਂਕਿ ਮੈਨੂੰ ਐ ਸੀਗਾ ਵੀ ਕਿਤੇ ਐਂ ਹੀ ਉੱਤੇ ਜੜ ਜਾਂਦੇ ਤੇ ਕੱਲ ਨੂੰ ਹਨੇਰੀ ਮੀਂਹ ਆਵੇ ਤਾਂ ਹਨਾ।
ਹਾਂ, ਬੁਰਜੀ ਨਹੀਂ ਜੀ, ਨਹੀਂ ਨਹੀਂ, ਹਾਂ ਪੂਰਾ ਮਜ਼ਬੂਤ ਕੰਮ ਹੋ ਜਾਂਦਾ ਜੀ।
ਤੇ ਆਹ ਜਿਹੜਾ ਡਿਜ਼ਾਈਨ ਕਿਹੜਾ ਜੀ? ਆਹ ਇਹ ਚੌਰਸ ਡੱਬੀ ਵਾਲਾ, ਠੀਕ ਹੈ ਜੀ।
ਇਹ ਚੌਰਸ ਡੱਬੀ ਵਾਲੀ ਆ। ਹਾਂਜੀ, ਇਹ ਪਾਵਾ ਇਹਦੇ ਨਾਲ ਗੁੰਮਟੀ ਵਾਲਾ ਲੱਗਿਆ ਜੀ।
ਗੁੰਮਟੀ ਵਾਲਾ, ਗੁੰਮਟੀ ਵਾਲਾ, ਇਹਦੇ ਚ ਉਹ ਦੂਜਾ ਪੰਗਾ ਨਹੀਂ, ਬਸ ਐਂ ਹੀ ਇਹਨੇ ਫਿੱਟ ਹੋ ਜਾਣਾ ਸਿੱਧਾ ਜਾ ਕੇ।
ਉਹਦੇ ਟੋਪੀ ਵਾਲਾ ਲੱਗਿਆ, ਇਹਦੇ ਗੁੰਮਟੀ ਵਾਲਾ। ਹਾਂਜੀ, ਐਂ ਫਿੱਟ ਹੋਇਆ। ਹਾਂਜੀ, ਇਹ ਗੋਲ ਜਾਲੀ ਜੀ।
ਤੇ ਇਹ ਜਿਹੜੀ ਜਾਲੀ ਜੀ? ਗੋਲ ਜਾਲੀ।
ਇਹ ਵੀ ਕੋਠੀਆਂ ਤੇ ਲੱਗਦੀ ਹੈ?
ਕੰਧੋਲੀਆਂ ਤੇ ਲੱਗਦੀ ਹੈ ਜੀ।
ਕੰਧੋਲੀਆਂ ਤੇ ਜਿਵੇਂ ਘਰੇ ਹਨਾ ਰੋਟੀ ਪਕਾਉਣ ਵਾਸਤੇ ਉਹ ਬਣਾ ਲੈਂਦੇ ਹਨਾ ਆਪਾਂ ਚੌਂਕਾ।
ਹਾਂਜੀ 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 ਹਾਂਜੀ, ਚੌਂਕਾ ਬਣਾ ਲੈਂਦੇ। ਹਾਂਜੀ ਹਾਂਜੀ, ਨੱਕੇ।
ਆ ਇੱਧਰ ਆਪਣੇ ਨੱਕੇ ਜੀ। ਅੱਛਾ, ਲਓ ਵੀ ਮਿੱਤਰੋ, ਪੱਕੇ ਖਾਲੇ ਵਾਸਤੇ ਨੱਕੇ ਆ ਤੇ ਨੱਕਿਆਂ ਦੀ ਸਫਾਈ ਵਿਖਾ ਦਿੰਨੇ ਆ ਤੇ ਉੱਪਰ ਨੰਬਰ ਵੀ ਆ।
ਹਾਂਜੀ
ਆਹ ਨੰਬਰ ਆਪਣਾ ਵੀਰ ਜੀ ਇਹ ਕਿੰਨਾ ਨੰਬਰ ਹੈ?
ਹਾਂਜੀ ਹਾਂਜੀ, ਨੰਬਰ 9815 23052।
98145 23052।
ਹਾਂਜੀ,
ਤਾਂ ਬਾਈ ਜੀ ਵੀਰ ਦਾ ਨਵਾਂ ਕੰਮ ਆ, ਤਾਂ ਮੇਰਾ ਵੀਰ ਸਾਥ ਦਿਓ ਤੇ ਨੱਕਿਆਂ ਦੀ ਸਫਾਈ ਵਿਖਾ ਦਿੰਦਾ। ਮੈਂ ਅੱਜ ਤੱਕ ਇਹੋ ਜਿਹੀ ਸਫਾਈ ਨਹੀਂ ਦੇਖੀ। ਆਹ ਦੇਖੋ ਤੁਸੀਂ, ਹੈਂ, ਆਹ ਵੇਖੋ ਜੀ ਤੁਸੀਂ, ਮੈਂ ਨਾ ਤੁਸੀਂ ਪਟੋ, ਆਹ ਵੇਖੋ ਸਫਾਈ ਦੇਖੋ ਤੁਸੀਂ, ਵਾਹ ਬਈ ਵਾਹ।
ਢੱਕਣ ਖੋਲ ਕੇ ਆ ਪਟਿਆ। ਲਓ ਜੀ।
ਆਹ ਵੇਖੋ ਜੀ ਤੁਸੀਂ ਕੰਨੀਆਂ ਦੀ ਨੁੱਕਰਾਂ ਦੀ ਸਫਾਈ ਦੇਖੋ ਤੁਸੀਂ। ਹਾਂਜੀ, ਐ ਪੂਰੀ ਵਾਈਬ੍ਰੇਟ ਕਰਕੇ ਐ ਪੂਰੀ ਸਫਾਈ ਤੇ ਕੁਆਲਿਟੀ। ਵਾਕਈ ਵੀਰ ਨੇ ਇਹ ਗੱਲ ਕਹੀ ਸੀ, ਕਹਿੰਦਾ ਵੀ ਮੱਲੀ ਸਾਹਿਬ ਜੇ ਤਾਂ ਪੈਸਾ ਵੇਖਣਾ ਤੁਸੀਂ ਤੇ ਫਿਰ ਤਾਂ ਤੁਸੀਂ ਨਾ ਆਇਆ ਜੇ, ਸਾਡੇ ਕੋਲੇ ਕੁਆਲਿਟੀ ਆ, ਬੰਦਾ ਪੈਸਾ ਪੁੱਛ ਕੇ ਨਾ ਆਵੇ। ਤਾਂ ਇੱਧਰ ਬਾਈ ਜੀ ਤਿਆਰ ਹੋਈ ਜਾਂਦੇ ਆ ਮੁੰਡੇ, ਮਿਹਨਤੀ ਆ, ਧੁੱਪੇ ਲੱਗੇ ਹੋਏ ਨੇ।
ਹਾਂਜੀ,
ਤੇ ਇੱਧਰ ਆ ਇਹ ਰੇਲੀਆਂ ਜਿਹੜੀਆਂ ਉਹ ਉੱਤੇ ਲੱਗਣੀਆਂ, ਉਹ ਤਿਆਰ ਹੋਈ ਜਾਂਦੀਆਂ।
ਆਹ ਰੇਲਿੰਗਾਂ ਜੀ ਜਿਹੜੀਆਂ ਆਪਾਂ ਉਹਦੇ ਉੱਤੇ ਲੱਗਣੀ ਜਾਲੀ ਦੇ ਉੱਪਰ। ਹਾਂਜੀ,
ਅੱਛਾ ਜੀ, ਤੇ ਇੱਕ ਆ ਆਹ ਕੀ ਚੀਜ਼ ਆ ਜੀ?
ਇਹ ਪਲੇਟ ਹੈ ਜੀ, ਇਹ ਨਾ ਛੱਤ 'ਤੇ ਪੈਂਦੀ ਹੈ।
ਪਲੇਟਾਂ ਹੀ ਆ ਤੁਸੀਂ ਛੱਤ ਤੇ ਪੈਂਦੀ ਇਹ।
ਹਾਂਜੀ,
ਮਿੱਤਰੋ, ਆਹ ਪਲੇਟ ਤੁਸੀਂ ਸਟੋਰਾਂ ਦੀਆਂ ਛੱਤਾਂ ਤੇ, ਸ਼ੈੱਡ ਦੀਆਂ ਛੱਤਾਂ ਤੇ, ਲਗਭਗ ਬਰਾਂਡਿਆਂ ਦੀ ਹਰ ਇੱਕ ਛੱਤ ਤੇ ਤੁਸੀਂ ਪਾ ਸਕਦੇ ਜੀ। ਅੱਛਾ, ਤੇ ਇਹ ਕੀ ਹਿਸਾਬ ਕਿਤਾਬ ਆ ਜੀ ਛੱਤ ਤੇ ਕਿਵੇਂ ਮਤਲਬ?
ਇਹ 4 ਫੁੱਟ ਬਾਈ 1.5 ਫੁੱਟ ਦੀ ਪਲੇਟ ਹੈ ਜੀ, 2 ਇੰਚੀ ਮੋਟਾਈ ਹੈ ਜੀ ਇਹਦੀ।
ਤੇ ਇਹ ਜਿੱਥੇ ਉਹ ਲਾਲ, ਅੱਛਾ ਜੀ,
ਇੱਥੇ ਪਹਿਲਾਂ ਲਾਲ ਪੱਥਰ ਪਾਉਂਦੇ ਸੀ ਨਾ ਜੀ, ਲਾਲ ਪੱਥਰ ਦੀ ਜਗ੍ਹਾ 'ਤੇ ਅਸੀਂ ਇਹ ਚੀਜ਼ ਬਣਾਈ ਹੈ। ਜਿਹੜਾ ਲਾਲ ਪੱਥਰ ਹੁੰਦਾ ਤਾਂ ਇੱਕ ਮਿੱਟੀ ਦੀ ਤਰ੍ਹਾਂ ਹੁੰਦਾ ਜੀ, ਉਹਦੇ ਉੱਪਰ ਆਪਾਂ ਤੁਰ ਫਿਰ ਨਹੀਂ ਸਕਦੇ।
ਹਾਂਜੀ ਹਾਂਜੀ, ਤੁਰ ਫਿਰ ਨਹੀਂ ਸਕਦੇ।
ਇਹਦੇ ਉੱਪਰ ਭਾਵੇਂ ਭੱਜੇ ਫਿਰੋ ਤੁਸੀਂ, ਇਹਦੇ ਤੁਹਾਨੂੰ ਐਕਸਪੈਰੀਮੈਂਟ ਵੀ ਕਰਾ ਦਿੰਦੇ ਆਪਾਂ।
ਅੱਛਾ, ਲਾਲ ਪੱਥਰ ਮੇਰੇ ਮਿੱਤਰ ਨੇ ਪਾਇਆ ਸੀ, ਉਹ ਟੁੱਟ ਵੀ ਜਾਂਦਾ, ਉੱਤੋਂ ਪੈਰ ਨਿਕਲ ਜਾਂਦਾ।
ਉਹ ਟੁੱਟ ਜਾਂਦਾ, ਇਹ ਟੁੱਟਦਾ ਨਹੀਂ।
ਇਹ ਟੁੱਟਦਾ ਨਹੀਂਗਾ, ਇਹ ਗਰੰਟੀ ਲੈਂਦੇ ਤੁਸੀਂ?
ਇਹਦੇ ਵਿੱਚ ਤਾਰ, ਹਾਂਜੀ ਹਾਂ, ਇਹਦੇ ਵਿੱਚ ਤਾਰ ਪਾਈ।
ਉੱਤੇ ਹੀ ਮੰਜਾ ਡਾਹ ਕੇ ਪੈ ਇਹ ਚ ਤੁਸੀਂ, ਇਹ 2 ਇੰਚੀ ਮੋਟੀ ਆ ਤੇ ਲਾਲ ਪੱਥਰ ਕਿੰਨਾ ਹੁੰਦਾ ਜੀ?
ਹਾਂਜੀ ਹਾਂ, ਇਹ 2 ਇੰਚੀ ਮੋਟੀ, ਉਹ 1.25 ਇੰਚੀ ਹੁੰਦਾ ਜੀ, ਅੱਧੀ ਹੁੰਦਾ ਜੀ ਤਕਰੀਬਨ।
ਯਾਨੀ ਕਿ ਇਹਦਾ ਅੱਧੀ ਹੁੰਦਾ ਉਹ। ਠੀਕ ਆ ਜੀ। ਤੇ ਇਹ ਲੌਕ ਹੋ ਜਾਂਦੀ ਵੀਰੇ?
ਇਹ ਲੌਕ ਹੋ ਜਾਂਦੀ ਹੈ ਜੀ। ਦੇਖੋ ਜੀ, ਆਹ ਤਾਰ ਪਾਉਣੀ।
ਇਹ ਲੈ ਮੇਰਾ ਵੀਰ, ਇਹਦੇ ਚ ਪਾਉਣੇ ਤੁਸੀਂ ਕੀ ਆ ਵੀ ਇੰਨਾ ਮਜ਼ਬੂਤ ਆ? ਅੱਛਾ, ਆਹ ਤਾਰ ਵਿਖਾਉਣੇ ਆ।
ਹਾਂਜੀ,
ਇਹ ਕਿਹੜੇ, ਇਹਨੂੰ ਕੀ ਕਹਿੰਦੇ? ਇਹਦੇ ਉੱਪਰ ਤਾਂ ਰਿਬ ਬਣੇ ਸਰੀਏ ਵਾਂਗੂ ਹਨਾ, ਪੂਰੀ ਮਜ਼ਬੂਤ ਆ।
ਇਹਦੇ ਉੱਪਰ ਰਿਬ ਬਣਿਆ ਜੀ ਸਰੀਏ ਵਾਂਗੂ। ਹਾਂਜੀ ਹਾਂ, ਪੂਰੀ ਮਜ਼ਬੂਤ।
ਆਮ ਤਾਰ ਜਿਹੜੀ ਪੈਂਦੀ ਆ ਉਹ ਆ ਹੈ
ਆਮ ਤਾਰ ਪਾ ਉਹ ਪਾ ਸਰੀਆ ਵੀ ਦਿੰਦੇ ਆ, ਹੁੰਦਾ ਦੁੱਪੜ ਹੀ ਹੈ ਜੀ ਮੰਡੀ ਵਾਲਾ।
ਹੁੰਦਾ ਦੁੱਪੜੀ ਆ।
ਹਾਂਜੀ, ਆਹ ਵੇਖੋ ਜੀ, ਇਹਦੀ ਮਜ਼ਬੂਤੀ ਵੇਖੋ ਤੁਸੀਂ।
ਅੱਛਾ ਜੀ, ਠੀਕ ਹੈ।
ਆਹ ਸਰੀਆ ਦੂਰਾ ਹੋ ਗਿਆ ਨਾ, ਆਹ ਲਓ, ਇਹ ਉੱਥੇ ਆ ਗਈ।
ਹਾਂਜੀ ਹਾਂਜੀ, ਇਹਨੇ ਉੱਥੇ ਆਪਦੀ ਜਗ੍ਹਾ ਤੇ ਆ ਜਾਣਾ, ਸਟਰੈਂਥ ਇਹਦੀ ਪੂਰੀ ਆ, ਇਹਦੇ ਵਿੱਚ ਇਹ ਪਾਇਆ ਹੋਇਆ।
ਸਟਰੈਂਥ ਪੂਰੀ ਹੈ ਜੀ ਇਹਦੀ। ਹਾਂਜੀ, ਇਹਦੇ ਵਿੱਚ 4 ਐ ਨੂੰ ਪਾਈਏ, 4 ਹੀ ਐ ਨੂੰ ਪਾਈਏ।
ਤਾਂ ਮਿੱਤਰੋ, ਇਸ ਤਰੀਕੇ ਨਾਲ ਇਹ ਲੌਕ ਹੋ ਜਾਂਦੀ ਆ, ਦੇਖ ਸਕਦੇ ਜੀ ਤੁਸੀਂ, ਛੱਤ ਤੇ ਤੁਸੀਂ ਪਾ ਸਕਦੇ ਜੀ। ਬਾਈ ਕਹਿੰਦਾ ਸਾਡੀ ਜ਼ਿੰਮੇਵਾਰੀ ਆ, ਮੰਜਾ ਡਾਓ ਉੱਤੇ, ਨੱਚੋ ਟੱਪੋ ਗਾਓ, ਤੇ ਲਾਲ ਪੱਥਰ ਨਾਲੋਂ ਕਈ ਗੁਣਾ ਚੰਗੀ ਆ।
ਲਿਆ ਇੱਟਾਂ ਲਿਆ ਚਾਰ ਉੱਚੇ
ਜੇਕਰ ਤੁਸੀਂ ਦੁਕਾਨ ਵਗੈਰਾ ਪਾਈ ਆ ਤਾਂ ਉਹਦੇ ਉੱਤੇ ਤੁਸੀਂ ਬਹੁਤ ਵਧੀਆ ਬਹੁਤ ਤਰੀਕੇ ਨਾਲ ਤੁਸੀਂ ਇਹ ਪਾ ਸਕਦੇ ਜੀ।
ਹੋਰ ਲਿਆ ਚਾਰ।
ਇਹ ਵੀ ਮਿੱਤਰ ਇਹਦੀ ਮਜ਼ਬੂਤੀ ਵਿਖਾ ਦੇ ਫਿਰ ਸਾਨੂੰ।
ਚੱਲ ਚੜ੍ਹ ਬਈ, ਚੜ੍ਹ, ਤੂੰ ਵੀ ਚੜ੍ਹ ਜਾ, ਭਾਵੇਂ ਭੰਗੜੇ ਪਾਈ ਆ, ਚੜ੍ਹ ਬੜਕ।
ਵਾਹ ਬਈ, ਬੁੜਕ ਹਾਂ ਮਾੜਾ ਜਿਹਾ, ਵੇ ਟੁੱਟ ਨਾ ਜਾਵੇ, ਮੈਂ ਪੈਸੇ ਪੂਸੇ ਨਹੀਂ ਦੇਣੇ ਇਹਦੇ, ਹੈਂ, ਮੁੜ ਕੇ ਕਿਤੇ ਆਖੇ ਕਿਤੇ ਭਰਾ, ਹੈਂ ਵੇਖੀ ਕਿਤੇ ਵਾਕਈ ਕਿਤੇ।
ਹਾਂ, ਬੜਕ ਬੜਕ, ਮਤਲਬ ਹੀ ਨਹੀਂ ਬਾਈ ਯਾਰ, ਐਂ ਟੁੱਟ ਗਈ ਤਾਂ ਬਸ, ਐਂ ਨਹੀਂ ਟੁੱਟਦੀ ਗੀ।
ਲੈ ਵੀ ਇਹ ਤਾਂ ਤੇਰਾ ਪਾਸ ਆ ਕੰਮ। ਲੈ ਮਿੱਤਰੋ, ਜਿਹਨੇ ਵੀ ਛੱਤ ਪਾਉਣੀ ਆ, ਕਈ ਵਾਰਾਂ ਕੀ ਹੁੰਦਾ, ਦੁਕਾਨ ਹੁੰਦੀ ਆ ਆਪਣੀ ਜਾਂ ਖੇਤ ਦੇ ਵਿੱਚ ਕੋਠੇ ਬਣਾਉਣੇ ਆ ਆਪਾਂ, ਨਿੱਕੇ ਮੋਟਰ ਵਾਸਤੇ ਪਾਉਣੇ ਆ, ਤਾਂ ਉੱਥੇ ਤੁਸੀਂ ਇਹਦੀ ਛੱਤ ਪਾ ਸਕਦੇ ਜੀ।
ਐਂ ਨਹੀਂ ਟੁੱਟਦੀ। ਹਾਂਜੀ,
ਬਿਲਕੁਲ ਮਜ਼ਬੂਤ ਕੰਮ ਆ। ਤੇ ਇਹ ਕਿੰਨੇ ਬਾਏ ਕਿੰਨੇ ਦਾ ਪੀਸ ਦੱਸਿਆ ਸੀ?
ਇਹ 4 ਬਾਈ 1.5 ਦਾ ਪੀਸ ਹੈ ਜੀ।
4 ਬਾਏ 1.5 ਦਾ ਪੀਸ ਆ। ਮਜ਼ਬੂਤੀ ਤੁਹਾਨੂੰ ਵਿਖਾ ਦਿੱਤੀ, ਮਟੀਰੀਅਲ ਤੁਹਾਨੂੰ ਵਿਖਾ ਦਿੱਤਾ, ਉਹ ਸਾਹਮਣੇ ਸਰੀਆ ਚੈੱਕ ਕਰਾ ਦਿੱਤਾ। ਤੇ ਆਹ ਚੀਜ਼ ਇੱਥੋਂ ਲੈ ਕੇ ਜਾਓ ਤੁਸੀਂ। 4 ਬਾਏ 1.5 ਦਾ ਪੀਸ ਆ। ਲਗਭਗ ਜੇਕਰ 100 ਸਕੁਅਰ ਫੁੱਟ ਪਾਉਣਾ ਹੋਵੇ ਤਾਂ ਕਿੰਨੇ ਕੁ ਪੀਸ ਆਈਡੀਆ ਆ ਜਾਣਗੇ ਵਿੱਚ?
100 ਸਕੁਅਰ ਫੁੱਟ 6 15 16 17 ਪੀਸ ਪੈਣਗੇ, 17 ਪੀਸ।
16 17 ਪੀਸ, ਯਾਨੀ ਕਿ ਸਸਤਾ ਹੀ ਸੌਦਾ ਇਹ, ਛੱਤ ਨਾਲੋਂ ਕਈ ਗੁਣਾ ਸਸਤਾ ਹੀ ਪਊਗਾ।
ਸਸਤਾ ਹੀ ਸੌਦਾ ਪਾ। ਹਾਂਜੀ ਹਾਂ, 7 9 ਦਾ ਕਈ ਰੇਟ ਦਾ ਮੌਕੇ ਦਾ ਰੇਟ ਜਿਹੜਾ ਇੱਥੇ ਆਊਗਾ ਜੀ।
ਰੇਟ ਮੌਕੇ ਦਾ ਬਾਈ ਜੀ, ਰੇਟ ਜਿਹੜਾ ਇੱਥੇ ਆਊਗਾ। ਅੱਛਾ ਚਲੋ, ਤੇ ਇੱਧਰ ਡਿਜ਼ਾਈਨ ਵਿਖਾ ਦਿਓ ਜੀ ਹੁਣ ਅਲੱਗ-ਅਲੱਗ ਸਾਨੂੰ ਇੱਕ ਵਾਰ।
ਹਾਂਜੀ
ਸਭ ਤੋਂ ਪਹਿਲਾਂ ਇੱਧਰ ਕਰੀਏ ਕੰਧਾਂ ਵਾਲੇ ਡਿਜ਼ਾਈਨਾਂ ਤੋਂ ਸਟਾਰਟ। ਇਹ ਬਾਈ ਕੰਧਾਂ ਵਾਲੇ ਡਿਜ਼ਾਈਨ ਨੇ।
ਹਾਂਜੀ, ਕੰਧਾਂ ਵਾਲੀ ਹੈ।
ਅੱਛਾ ਜੀ, ਇਹ ਕਿੰਨੇ ਬਾਈ ਕਿੰਨੇ ਦਾ? ਇਹ
ਇਹ 2 ਫੁੱਟ ਬਾਈ 1.75 ਫੁੱਟ ਦਾ ਪੀਸ ਹੈ ਜੀ।
2 ਫੁੱਟ ਬਾਈ 1.75 ਫੁੱਟ ਦਾ, ਯਾਨੀ ਕਿ 2 ਫੁੱਟ ਉੱਚਾ, 2 ਚੌੜਾ, 1.75 ਫੁੱਟ ਉੱਚੀ ਕੰਧ ਹੋ ਜੂਗੀ ਇਹ ਲਾਉਣ ਤੋਂ ਬਾਅਦ।
1.75 ਉੱਚਾ, 2 ਚੌੜਾ ਜੀ। ਹਾਂਜੀ ਹਾਂਜੀ, ਇਹ 15 18 ਜੀ।
ਇਹ ਛੋਟੀ 15 18 ਤੋਂ, ਠੀਕ ਹੈ ਜੀ।
ਹਾਂਜੀ, ਇਹ ਪਾਵੇ ਆ ਗਈ।
ਇਹ ਪਾਵੇ ਆ ਗਈ ਆਪਣੇ। ਤੇ ਇਹਦੇ ਵਿੱਚ ਤੁਸੀਂ ਕਿੰਨਾ ਚਿਰ ਰੱਖਦੇ ਬਾਈ ਜੀ ਆਹ ਜਾਲੀ ਨੂੰ?
ਇਹਦੇ ਵਿੱਚ 2 ਦਿਨ ਰੱਖਦੇ ਜੀ।
ਕੋਈ ਵੀ ਚੀਜ਼ ਬਣਾ ਕੇ, ਨੱਕੇ ਹੋਣ, ਜਾਲੀ ਹੋਵੇ, 2 ਦਿਨ ਰੱਖਣੀ ਰੱਖਣੀ।
ਹਾਂਜੀ, ਕੋਈ ਵੀ ਚੀਜ਼ ਬਣਾ ਕੇ 2 ਦਿਨ। ਹਾਂਜੀ ਹਾਂ, 2 ਦਿਨ ਦੇ ਵਿੱਚ ਰੱਖ ਕੇ ਤੀਜੇ ਪਾਣੀ ਨਹਿਰੀ ਪਾਣੀ ਵਰਤਦੇ।
ਪਾਣੀ ਕਿਹੜਾ ਵਰਤਦੇ ਜੀ ਤੁਸੀਂ? ਨਹਿਰੀ ਪਾਣੀ ਪੱਕਾ ਸ਼ੋਰ ਆ, ਕਿਤੇ ਝੂਠ ਤਾਂ ਨਹੀਂ ਮਾਰੀ ਜਾਂਦਾ ਬਾਈ ਸੁਰਿੰਦਰ?
ਹਾਂਜੀ, ਨਹਿਰੀ। ਇਹ ਨਹੀਂ ਜੀ, ਨਹੀਂ, ਝੂਠ ਕਾਹਨੂੰ ਮਾਰਨਾ।
ਕੰਮ ਜ਼ਰੂਰ ਤੇਰਾ ਨਵਾਂ ਮੇਰਾ ਵੀਰ, ਕੁਆਲਿਟੀ ਦੇਂਗਾ ਤਾਂ
ਨਹੀਂ, ਕੰਮ ਹੀ ਸਾਡਾ ਮੇਨ ਹੈ ਹੀ ਮਕਸਦ ਕੁਆਲਿਟੀ ਦੇਣ ਦਾ ਹੀ ਹੈ ਜੀ।
ਹਾਂ। ਤੇ ਗੁਰੂਆ ਇੰਨਾ ਮਾਲ ਬਣਾਈ ਖੜਾ, ਕੀ ਗੱਲ ਆ, ਵਿਕਾਊ ਆ ਇਹ ਕਿ ਵੇਚਣ ਵਾਸਤੇ ਆ?
ਵੇਚਣ ਵਾਸਤੇ ਹੀ ਹੈ, ਹੋਰ ਕਾਹਦੇ। ਹਾਂਜੀ,
ਡੇਲੀ ਕਿੰਨਾ ਕੁ ਬਣਾ ਦਿੰਨਾ ਇਹ ਡੇਲੀ?
ਇਹ 25-30 ਪੀਸ ਬਣਦੇ ਜੀ ਇੱਕ ਦਿਨ।
ਮਸਾਂ ਹੀ ਆ ਸਾਰੇ ਬੰਦੇ ਤੇਰੇ ਨਾਲ ਹੀ ਕੰਮ ਪੂਰਾ ਹੈ, ਸਾਰਾ ਦਿਨ ਹੀ ਲੱਗੇ ਰਹਿੰਦੇ ਹੈ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਲੱਗੇ ਰਹਿੰਦੇ ਜੀ, ਹੋਰ ਹੋਰ ਕੀ ਕਰਨਾ।
ਬਾਲਾ ਤਾਂ ਨਹੀਂ ਖੂਨ ਚੂਸਦਾ ਇਹਨਾਂ ਦਾ?
ਨਹੀਂ ਨਹੀਂ, ਖੂਨ ਕਾਹਨੂੰ ਚੂਸਣਾ, ਆਪਦੇ ਟਾਈਮ ਹਿਸਾਬ ਨਾਲ ਮਰਜ਼ੀ ਨਾਲ ਕੰਮ ਕਰਦੇ ਜੀ,
ਮਰਜ਼ੀ ਨਾਲ ਕਰਦੇ ਆ ਹੈਂ। ਚਲੋ ਬੰਦੇ ਇਮਾਨਦਾਰ ਆ ਯਾਰ, ਕੰਮ।
ਕੰਮ ਸਹੀ ਕਰਦੇ ਜੀ।
ਤਾਂ ਮਿੱਤਰੋ ਇਹੋ ਜਿਹੀਆਂ ਜਾਲੀਆਂ ਤੁਸੀਂ ਜਾਲੀਆਂ ਡਿਜ਼ਾਈਨ ਦੇ ਸਕਦੇ ਆ। ਆਹ ਕਿਹੜਾ ਡਿਜ਼ਾਈਨ? ਆਹ ਇਹ ਮੰਜੇ ਵਾਲਾ ਹੀ ਆ।
ਇਹ ਮੰਜੇ ਵਾਲਾ ਜੀ।
ਆਹ ਡੱਬੀਦਾਰ ਹੋ ਗਿਆ ਚੌਰਸ,
ਹਾਂ, ਇਹ ਚੌਰਸ ਡੱਬੀ ਵਾਲਾ ਆ ਗਿਆ ਜੀ। ਆਹ ਚੰਦ ਵਾਲਾ ਆ ਗਿਆ ਜੀ, ਆਵੇ।
ਆਹ ਜੰਡ ਵਾਲਾ, ਠੀਕ ਆ, ਚੰਦ ਵਾਲਾ ਡਿਜ਼ਾਈਨ ਹੈ।
ਹਾਂਜੀ
ਹਰ ਇੱਕ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਇੱਧਰ ਦੇਖ ਸਕਦੇ ਜੇ। ਸਭ ਤੋਂ ਇੱਕ ਆਹ ਡਿਜ਼ਾਈਨ ਜਿਹੜਾ ਹਾਵੜਾ ਬ੍ਰਿਜ, ਨਾਂ ਵੀ ਡੇਂਜਰ ਹੀ ਆ ਹਨਾ, ਇਹ ਬਈ ਸਭ ਤੋਂ ਵੱਧ ਇੱਥੇ ਵਿਕਦਾ। ਆਹ ਛੋਟੇ ਡਿਜ਼ਾਈਨ, ਇੱਕ ਆਹ ਵੱਖਰਾ ਜਿਹੜਾ ਮੇਰਾ ਵੀ ਫੇਵਰਟ ਆ, ਤਾਂ ਆਹ ਡਿਜ਼ਾਈਨ ਬਾਈ ਜੀ ਜ਼ਰੂਰ ਖਰੀਦਿਆ ਜੀ।
ਹਾਂਜੀ,
ਆਹ ਡਿਜ਼ਾਈਨ ਬਣਾਉਣ ਤੇ ਤਕਲੀਫ ਨਹੀਂ ਆਉਂਦੀ ਗੀ ਆਹ ਹੈ?
ਨਹੀਂ, ਇਹ ਫਰਮੇ 'ਚ ਹੀ ਬਣਨਾ ਹੁੰਦਾ ਜੀ ਤਕਲੀਫ।
ਫਰਮੇ 'ਚ ਹੀ ਬਣਦਾ ਹੈ, ਉਹ ਈਜ਼ੀ ਆ।
ਹਾਂਜੀ ਹਾਂ, ਉਹੀ ਚੀਜ਼ ਜਿਵੇਂ ਬਾਕੀ ਬਣਦੇ ਉਵੇਂ।
ਠੀਕ ਆ। ਆਹ ਸਾਹਮਣੇ ਭਰੀ ਜਾਂਦੇ ਆ, ਉਹ ਇੱਕ ਨੂੰ ਕਹੇ ਮਾੜਾ ਜਿਹਾ ਪਾਓ ਉੱਤੇ ਮਾਲ ਮੂਲ, ਤੁਸੀਂ ਆ ਗਏ ਅਸੀਂ ਹੈਂ।
ਹਾਂਜੀ ਹਾਂ, ਪਰ
ਲਓ ਵੀ ਇਸ ਤਰੀਕੇ ਦੀਆਂ ਜਾਲੀਆਂ ਦੇ ਡਿਜ਼ਾਈਨ ਨੇ। ਤੇ ਆਹ ਹੋ ਗਏ ਆਪਣੇ ਜਿਹੜੇ ਪੋਲ, ਜਿਹੜੇ ਕੀ ਕਹਿੰਦੇ ਹੁੰਦੇ ਉਹਨੂੰ, ਬੁਰਜੀ, ਇਹ 9 ਇੰਚੀ।
ਇਹ ਬੁਰਜੀ ਆ ਗਈ ਜੀ, ਬੁਰਜੀ 9 ਇੰਚੀ ਜਿਹੜੀ ਤੁਸੀਂ ਕਹਿੰਦੇ ਨਾ ਉੱਥੇ ਵੇਖਣੀ ਸੀ।
ਹਾਂ ਜਿਹੜਾ ਸੱਚ ਉਹ ਸੀਮੈਂਟ ਵਾਲਾ ਸਿਸਟਮ, ਅੱਛਾ ਇੰਨਾ ਖੁੱਲ੍ਹਾ ਹੁੰਦਾ ਇਹਦੇ ਵਿੱਚ, ਇਹਦੇ ਇੱਕ ਸਰੀਆ ਪਾ ਕੇ ਉੱਤੇ ਮਾਲ ਪਿਆ, ਐ ਮਜ਼ਬੂਤ ਬਣ ਜੂ ਕੰਮ, ਇਹ ਨਹੀਂ ਵੀ ਕੱਲ ਨੂੰ ਹਨੇਰੀ ਆ ਜੇ ਹੈਂ।
ਆਹ ਵੇਖੋ, ਅੰਦਰੋਂ ਖਾਲੀ ਹੈ ਜੀ, ਇਹਦੇ ਵਿੱਚ ਮਾਲ ਪੈ ਜਾਣਾ, ਸਰੀਆ ਪੈ ਕੇ ਮਾਲ ਪਿਆ। ਹਾਂਜੀ ਹਾਂ, ਨਹੀਂ ਨਹੀਂ ਨਹੀਂ, ਜਿਵੇਂ ਮਰਜ਼ੀ ਆਈ ਜਾਵੇ।
ਠੀਕ ਹੈ ਜੀ। ਲਓ ਜੀ ਇੱਧਰ ਕਰੀ ਜਾਂਦੇ ਤਿਆਰ। ਲੈ ਵੀ ਮਿੱਤਰਾ ਮੈਨੂੰ ਵਿਖਾ ਇੱਥੇ ਇਹਦੇ ਚ ਕੀ ਪਾਉਣਾ ਤੁਸੀਂ, ਸਾਨੂੰ ਵਿਖਾ ਪਹਿਲਾਂ ਕੀ ਲਿਆਂਦਾ।
ਤਾਰ।
ਆ ਪਹਿਲਾਂ ਪਾਤਾ ਤੁਸੀਂ ਮਾਲ ਹੈ, ਇਹਦੇ ਚ ਤਾਂ ਪੈਂਦਾ ਨਹੀਂ ਸਰੀਆ ਸੁਰੀਆ ਕੋਈ ਵਿੱਚ?
ਹਾਂਜੀ, ਸਰੀਆ ਤਾਰਾਂ ਪੈਣਗੀਆਂ ਇਹਦੇ ਫਾਈਬਰ ਫਰਕ ਕੀਤਾ।
ਤਾਰੀਆਂ ਪੈਣੀਆਂ।
ਪੈਣਗੀਆਂ ਵਿੱਚ।
ਹਾਂਜੀ,
ਇਹ ਤਾਰ ਦੀ ਕੀ ਖਾਸੀਅਤ ਆ ਬਾਈ?
ਇਹ ਫਾਈਬਰ ਦੀ ਤਾਰ ਹੈ ਜੀ, ਇਹਨੂੰ ਜੰਗਾਲ ਨਹੀਂ ਪੈਂਦੀ ਜਿਵੇਂ ਟਾਈਲਾਂ।
ਇਹ ਐਡੀ ਮਜ਼ਬੂਤ ਹੁੰਦੀ ਹੈ ਇਹ?
ਹਾਂ, ਪੂਰੀ ਮਜ਼ਬੂਤ ਹੁੰਦੀ ਹੈ ਜੀ। ਹਾਂਜੀ, ਫੁੱਲਦੀ ਨਹੀਂ।
ਇਹਨੂੰ ਯਾਨੀ ਕਿ ਫੁੱਲਦਾ ਨਹੀਂ, ਜਿਵੇਂ ਆਮ ਫੁੱਲ ਜੇ ਜਾਂਦਾ ਕੰਮ ਹੈ।
ਹਾਂਜੀ ਹਾਂ, ਫੁੱਲਦੀ ਨਹੀਂ ਜੀ ਤਾਰ।
ਇਹ ਵੱਧ ਤੋਂ ਵੱਧ ਕਿੰਨਾ ਸਮਾਂ ਲੱਗੂ ਇੱਕ ਤਿਆਰ ਕਰਨ ਤੇ ਇਹ?
ਬਹੁਤ 10 ਤੋਂ 15 ਮਿੰਟ ਲੱਗਣਗੇ ਜੀ।
10 ਤੋਂ 15 ਮਿੰਟ।
ਹਾਂਜੀ।
ਇਹ ਹੁਣੇ ਕਰ ਦੇਣਗੇ?
ਹਾਂਜੀ ਹਾਂ, ਕਰਨਗੇ ਜੀ।
ਚਲੋ ਆਪਾਂ, ਅੱਛਾ, ਐ ਤਰੀਕੇ ਨਾਲ ਤੁਸੀਂ ਜੋੜ ਲਾ ਕੇ, ਠੀਕ ਹੈ ਬਾਈ। ਯਾਨੀ ਕਿ ਹਰ ਇੱਕ ਖਾਨੇ 'ਚ ਤਾਰ ਪਊਗੀ ਇਹ, ਠੀਕ ਆ।
ਇਸ ਹਰ ਖਾਨੇ 'ਚ ਤਾਰ ਪੈਣੀ ਹੈ ਜੀ ਆਪਣੀ। ਹਾਂਜੀ ਹਾਂ, ਉਧਰ ਨੂੰ ਵੀ, ਉਧਰ ਨੂੰ ਵੀ।
ਉਧਰ ਨੂੰ ਵੀ, ਉਧਰ ਨੂੰ ਵੀ।
ਹਾਂਜੀ, ਪੂਰੀ ਚੌਰਸ ਡੱਬੀ ਹੋਈ ਬਣ ਜਾਣੀ ਹੈ ਸਮਝ ਲਓ।
ਇਹ ਚੌਰਸ ਡੱਬੀ ਵਾਲੀ ਆ ਨਾ ਆਪਾਂ ਬਣਾਈ ਆ, ਬਿਨਾਂ ਬਾਰਡਰ ਵਾਲੀ ਜਾਲੀ।
ਹਾਂਜੀ, ਇਹ ਬਿਨਾਂ ਬਾਰਡਰ ਵਾਲੀ ਜਾਲੀ ਹੈ ਜੀ।
ਚਲੋ ਹੁਣ ਆਪਾਂ ਅੱਗੇ ਵੇਖ ਲਈਏ।
ਹਾਂਜੀ।
ਹਾਂਜੀ, ਇਹ ਉਹਨਾਂ ਚਿਰ ਬਣਾਉਂਦੇ ਆ, ਤਿਆਰ ਕਰਿਆ ਜੇ ਸਾਡੇ ਆਖਿਆ ਜਦੋਂ ਅਸੀਂ ਆਏ, ਠੀਕ ਹੈ। ਚਲੋ ਇੱਧਰ ਇਹ ਬਣੀਆਂ ਹੋਈਆਂ ਬਾਈ ਅੱਜ, ਇਹ ਬਣੀਆਂ ਹੋਈਆਂ, ਇਹ ਤਿਆਰ ਕੀਤੀਆਂ ਆ ਹੁਣੇ ਸੱਜਰੀ ਤਿਆਰ ਕੀਤੀ ਆ ਆ ਹੁਣੇ।
ਹਾਂਜੀ, ਇਹ ਬਣੀਆਂ ਹੋਈਆਂ ਇਹ ਦੋ। ਹਾਂਜੀ, ਇਹ ਦੋ ਫਰਮੇ ਹੁਣੇ ਸਿੱਟੇ। ਹਾਂਜੀ, ਨਹੀਂ ਹਜੇ ਗਿੱਲੀ ਹੈ ਜੀ।
ਇਹਨੂੰ ਹੱਥ ਲਾ ਸਕਦਾ ਕਿ ਨਹੀਂ ਅਜੇ? ਹਜੇ ਇੱਕ ਪਾਸੇ ਜੇ ਤੇ ਲਾ ਕੇ ਵੇਖ ਲਾਂ ਯਾਰ।
ਐਂ ਤਾਂ ਕੋਈ ਚੱਕਰ ਨਹੀਂ, ਜਿੰਨਾ ਮਰਜ਼ੀ ਲਾ ਲਓ।
ਹਾਂ ਵਾਹ ਵੀ ਵਾਹ, ਇਹ ਹੁਣੇ ਤਿਆਰ ਕੀਤੀ ਹੈ। ਜੇ ਕੋਈ ਆਖੇ ਬਾਈ ਸਾਡੇ ਸਾਹਮਣੇ ਤਿਆਰ ਕਰਕੇ ਦਿਓ, ਹੈ ਹੈ ਡਿਜ਼ਾਈਨ ਉਹ ਸੁੱਕਣ ਤੇ ਟਾਈਮ ਲੱਗ ਜਾਂਦਾ।
ਹਾਂ ਜ਼ਰੂਰ ਜੀ, ਜ਼ਰੂਰ, ਸਾਹਮਣੇ ਕਰਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਸੁੱਕਣ ਤੇ ਟਾਈਮ ਲੱਗ ਜਾਂਦਾ ਨਾ ਜੀ ਉਹਨੂੰ। ਹਾਂਜੀ,
ਅੱਛਾ, ਇਹ ਕਿੰਨੇ ਦਿਨ ਲੱਗਣਗੇ ਵੱਧ ਤੋਂ ਵੱਧ? ਅੱਜ ਹੁਣ ਤਿਆਰ ਹੋ ਗਈ, ਕਿੰਨੇ ਦਿਨਾਂ ਨੂੰ ਇਹ ਸੇਲ ਵਾਸਤੇ?
ਕੱਲ੍ਹ ਸ਼ਾਮ ਨੂੰ ਚੱਕੀ ਜਾਊਗੀ, ਉਸ ਤੋਂ ਬਾਅਦ ਪਾਣੀ 'ਚ ਰੱਖਾਂਗੇ ਜੀ। 2 ਦਿਨ ਪਾਣੀ 'ਚ ਰਹੂਗੀ, ਉਹ 4 ਦਿਨ ਫਿਰ ਸੁੱਕਣ, ਹਫ਼ਤੇ ਤੱਕ ਮੰਨ ਕੇ ਚੱਲੋ।
ਪਾਣੀ 'ਚ 2 ਦਿਨ। ਅੱਛਾ, ਹਫਤੇ ਤੱਕ ਵੀ ਅੱਜ ਚੀਜ਼ ਤਿਆਰ ਹੋਈ, ਹਫਤੇ ਬਾਅਦ ਜਾ ਕੇ ਤੁਸੀਂ ਦੇਣੀ ਹੈ, ਠੀਕ ਹੈ ਵੀਰੇ।
ਹਾਂਜੀ, ਹਫ਼ਤੇ ਨੂੰ। ਹਾਂਜੀ ਹਾਂ, ਹਾਂਜੀ
ਇੱਧਰ ਸਾਰੇ ਡਿਜ਼ਾਈਨ ਹੈ ਜੀ, ਇੱਧਰ ਨੱਕੇ ਤੁਹਾਨੂੰ ਵਿਖਾਈ ਦਿੱਤੇ, ਰੇਲਿੰਗ ਦਿਖਾਤੀ ਆ। ਆਹ ਵੇਖੋ ਜੀ, ਬਹੁਤ ਸੋਹਣੇ ਸੋਹਣੇ ਕੰਧਾਂ ਤੇ ਲਾਉਣ ਵਾਲੇ ਡਿਜ਼ਾਈਨ ਬਾਈ ਜੀ, ਤੁਸੀਂ ਦੇਖ ਸਕਦੇ ਜੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਵਾਧੂ ਮਾਲ ਆ ਯਾਰ, ਜਿੰਨਾ ਮਰਜ਼ੀ ਲੈ ਜਾਓ, ਟਰੱਕ ਭਰ ਕੇ ਲੈ ਜਾਓ, ਪਾਵੇ ਲੈ ਜਾਓ। ਇੱਕ ਤੁਹਾਨੂੰ ਮੈਂ ਵੱਖਰਾ ਪਾਵਾ ਵਿਖਾਉਣਾ, ਵੇਖੋ ਜੀ, ਮੇਰਾ ਫੇਵਰਟ ਪਾਵਾ ਜਿਹੜਾ ਮੈਨੂੰ ਬਹੁਤ ਕਾਫੀ ਪਸੰਦ ਆ ਜੀ। ਆਹ ਦੇਖੋ, ਆਹ ਵਾਹ ਵੀ ਵਾਹ। ਆਹ ਰੱਖੀ ਵੀਰੇ ਸੁਰਿੰਦਰ ਫੜ ਕੇ, ਇਹ ਥੱਲੇ ਰੱਖ ਲੈ ਬਈ। ਆਹ ਪਾਵਾ ਮੈਨੂੰ ਬੜਾ ਵਧੀਆ ਲੱਗਿਆ ਤੇ ਆਹ ਪਾਵੇ ਤੁਸੀਂ ਆਣ ਕੇ ਖਰੀਦ ਸਕਦੇ ਜੇ। ਸਭ ਤੋਂ ਬਹੁਤ ਮਾਲ ਆ, ਵੇਖੋ ਆਹ ਪਾਵੇ ਬਣੇ ਪਏ ਆ, ਗੋਲ ਪਾਵੇ ਤੁਸੀਂ ਆਣ ਕੇ ਲੈ ਸਕਦੇ। ਬਈ ਸੁਰਿੰਦਰ, ਸੈਂਚੇ ਵਿਖਾ ਸਕਦਾ ਆਪਣੇ ਕਿੱਥੇ ਪਏ ਨੇ ਇਹਦੇ?
ਕਾਹਦੇ ਜੀ? ਆ ਭਰੇ ਪਏ ਆ।
ਅੱਛਾ, ਆਹ ਪਾਵੇ ਭਰੇ ਪਏ, ਠੀਕ ਆ।
ਹਾਂਜੀ, ਆਹ ਜਿਹੜਾ 4 ਇੰਚ ਨਹੀਂ, ਇਹ ਫਾਈਬਰ ਦੇ ਹੁੰਦੇ ਜੀ।
ਇਹ ਸੈਂਚੇ ਲੋਹੇ ਦੇ ਆ, ਫਾਈਬਰ ਦੇ ਹੁੰਦੇ ਆ ਇਹ, ਠੀਕ ਹੈ ਜੀ।
ਆਹ ਜਿਹੜਾ ਤੁਸੀਂ ਚੌਰਸ ਪਾਵਾ ਵੇਖਿਆ ਉਹ ਆਹ ਗੋਲ ਵਾਲੇ ਦਾ ਫਰਮਾ ਆਹ ਹੈ ਜੀ।
ਅੱਛਾ, ਠੀਕ ਹੈ ਜੀ।
ਆਹ ਜਿਹੜਾ ਆਪਾਂ ਗੁੰਮਟੀ ਵਾਲਾ ਪਾਵਾ ਵੇਖਿਆ ਸੀ ਜਾਲੀ 'ਚ ਲੱਗਦਾ, ਇਹ ਉਹ ਪਾਵਾ ਜੀ।
ਤਾਂ ਬਾਈ ਜੀ ਤੁਹਾਨੂੰ ਕੰਮ ਦਿਖਾਤਾ, ਨੱਕੇ ਦਿਖਾਤੇ, ਨੰਬਰ ਇੱਕ ਵਾਰ ਫੇਰ ਬੋਲ ਦਈਏ ਹਨਾ।
ਹਾਂਜੀ।
ਆ ਬਾਈ ਨੰਬਰ ਆਪਣਾ ਇਹ 9814523052।
ਹਾਂਜੀ ਹਾਂ, ਹਾਂਜੀ।
ਤੇ ਮਿਲ ਆਪਣੀ ਫੈਕਟਰੀ ਦਾ ਨਾਂ ਦੱਸ ਦਿਓ ਫਿਰ ਦੁਬਾਰਾ।
ਫੈਕਟਰੀ ਦਾ ਨਾਮ ਆਪਣਾ ਹੈ ਗੁਰੂ ਕਿਰਪਾ ਜਾਲੀ ਐਂਡ tile ਫੈਕਟਰੀ, ਮੰਡੀ ਬਰੀਵਾਲਾ, ਬਾਬਾ ਮੋਢਾ ਦੀ ਸਮਾਧ ਦੇ ਨੇੜੇ।
ਠੀਕ ਹੈ ਜੀ। ਬਾਬਾ ਮੋਢਾ ਦੀ ਸਮਾਧ ਤੇ ਆਣ ਕੇ ਪੁੱਛੇ ਵੀ ਲੱਡੂ ਵਾਲਾ, ਲੱਡੂ ਦਾ ਯਾਨੀ ਕਿ ਉਹ ਕਿੱਥੇ, ਕਿ ਨਾਂ ਹੀ ਤੁਹਾਡਾ ਵੀ ਗੁਰੂ ਉੱਥੋਂ ਥੋੜੀ ਕੀ ਵਾਟੀ ਆ, 100 ਮੀਟਰ ਹੀ ਹੈ ਨਾ, ਬਾਹਲਾ ਦੂਰ ਨਹੀਂ।
ਬਸ ਨਾ ਹੀ ਲੈ ਦੇਵੇ ਜੀ, ਕੋਈ ਚੱਕਰ ਨਹੀਂ, ਉਹ ਜਾਲੀ ਫੈਕਟਰੀ 'ਚ। ਹਾਂਜੀ ਹਾਂ, 100 ਮੀਟਰ ਹੀ।